ਭਾਰਤ ਤੇ ਆਪਾਂ ਜਿਵੇਂ ਗੱਲ ਕਰ ਰਹੇ ਹਾਂ ਚੀਮਾ ਸਾਹਿਬ, ਆਪਾਂ ਅਗਰ ਆਪਣੇ ਪੰਜਾਬ ਦੀ ਗੱਲ ਕਰੀਏ, ਕਹਿੰਦੇ ਕਿ ਅਗਰ ਜਹਾਜ਼ ਪੰਜਾਬ ਚ ਲਾਇਆ, ਇੱਕ ਰੀਜ਼ਨ ਦਿੱਤਾ ਜਾਂਦਾ ਕਿ ਸਭ ਤੋਂ ਜ਼ਿਆਦਾ ਉਸ ਦੇ 'ਚ ਜਿਹੜੇ ਡਿਪੋਰਟੀ ਸੀ ਸਾਡੇ ਪੰਜਾਬ ਦੇ ਸੀਗੇ, ਇੱਕ ਕਿਹਾ ਜਾਂਦਾ। ਇਸ ਦੇ ਪਿੱਛੇ ਜਾ ਕੇ ਅਗਰ ਆਪਾਂ ਦੇਖੀਏ ਇਸ ਦਾ ਪਿਛੋਕੜ, ਸਾਡੇ ਪੰਜਾਬ ਦੇ ਨੌਜਵਾਨ, ਸਾਡਾ ਪੰਜਾਬ ਦਾ ਬਾਸ਼ਿੰਦਾ ਗਲਤ ਰਸਤੇ ਤੋਂ ਉੱਥੇ ਜਾ ਕਿਉਂ ਰਿਹਾ? ਹਾਲਾਤ ਕਿਉਂ ਅਜਿਹੇ ਬਣ ਰਹੇ ਆ? ਕਿਉਂ ਜਾਂਦੇ ਆ ਡੰਕੀ ਦੇ ਡੰਕ ਖਾਣ ਦੇ ਲਈ, ਕਿਉਂ?
ਪਹਿਲੀ ਗੱਲ ਤਾਂ ਮੈਂ ਇਹ ਕਲੀਅਰ ਕਰਦੇ ਹਾਂ, ਜੇ ਕੂੜ ਪ੍ਰਚਾਰ ਹੋਇਆ, ਜੇ ਭੰਡੀ ਪ੍ਰਚਾਰ ਹੋਇਆ, ਜੇ ਪੰਜਾਬ ਨੂੰ ਟਾਰਗੇਟ ਕਰਕੇ ਬੇਵਸਾਈ ਵਿਖਾਈ ਗਈ ਹੈ, ਜੇ ਬਦਨਾਮ ਕੀਤਾ ਗਿਆ, ਸਾਡਾ ਫਰਜ਼ ਨਹੀਂ ਬਣਦਾ? ਸਾਡੇ ਏਡੇ ਵੱਡੇ ਸਰਕਾਰੀ ਅਹੁਦੇ ਅਹਿਮ ਦੇ ਜਿੰਨੇ ਬੈਠੇ ਨੇ, ਉਹਨਾਂ ਦਾ ਫਰਜ਼ ਸੀ ਇਸ ਗੱਲ ਨੂੰ ਕਲੀਅਰ ਕਰਨਾ ਕਿ ਪੰਜਾਬ ਦੇ ਸਭ ਤੋਂ ਜ਼ਿਆਦਾ ਕੋਈ ਨਹੀਂ ਹੈਗੇ illegal immigrant.
ਹੂੰ
Department of Homeland Security America the data ਇਹ ਕਹਿ ਰਿਹਾ ਕਿ ਬੀਤੇ ਸਾਲ ਉਨੱਤੀ ਲੱਖ ਬੰਦਾ ਅਸੀਂ ਡਿਟੇਨ ਕੀਤਾ, ਜਿਹੜਾ ਲੀਗਲ ਲੰਘ ਗਿਆ ਉਹ ਵੱਖਰਾ। ਨੱਬੇ ਹਜ਼ਾਰ ਤੋਂ ਵੱਧ ਇੰਡੀਅਨ ਡਿਟੇਨ ਹੋਇਆ ਬਾਰਡਰਾਂ ਤੇ, ਉਹਦੇ ਚੋਂ ਕੱਲਾ ਗੁਜਰਾਤ ਦਾ ਉਣੰਜਾ ਹਜ਼ਾਰ ਤੋਂ ਵੱਧ ਇਲੀਗਲ ਇਮੀਗ੍ਰੈਂਟ ਡਿਟੇਨ ਹੋਇਆ ਹੈ। ਹੁਣ ਪੰਜਾਬ ਦੀ ਗੱਲ ਕਰ ਲਓ, ਇਹਦਾ ਮਤਲਬ ਬਾਕੀ ਅਠਾਈ ਸਟੇਟਾਂ, ਯੂਨੀਅਨ ਟੈਰੀਟਰੀ ਨੇ, ਉਹਨਾਂ ਸਾਰਿਆਂ ਨੂੰ ਮਿਲਾ ਕੇ ਇੰਨੇ।
ਹੂੰ ਹੂੰ
ਉਹ ਵਾਈਬ੍ਰੈਂਟ ਗੁਜਰਾਤ ਜਿੱਥੇ ਮਾਣਯੋਗ ਪ੍ਰਧਾਨ ਮੰਤਰੀ ਜੀ ਇੰਨੀ ਦੇਰ ਸਾਰੀ ਦੁਨੀਆ ਨੂੰ ਦਿਖਾ ਰਹੇ ਨੇ, ਸੀਐਮ ਰਹੇ, ਤੁਸੀਂ ਦੁਨੀਆ 'ਚ ਗੁਜਰਾਤ ਮਾਡਲ ਦਿਖਾ ਕੇ ਤੁਸੀਂ ਕਰ ਰਹੇ ਹੋ, ਇਹਦਾ ਮਤਲਬ ਉੱਥੋਂ ਕਿਉਂ ਭੱਜ ਰਹੇ ਨੇ ਲੋਕ?
ਤਿੰਨ ਵਾਰ ਸੀਐਮ ਰਹੇ ਉੱਥੇ। ਹੂੰ
ਦੂਸਰੇ ਪਾਸੇ ਹਰ ਘੰਟੇ ਦਸ ਦੇ ਲਗਭਗ ਭਾਰਤੀ ਡਿਟੇਨ ਹੋ ਰਹੇ ਨੇ ਅਮਰੀਕਾ ਦੇ ਵਿੱਚ ਇਲੀਗਲ ਰੂਪ 'ਚ ਐਂਟਰੀ ਕਰਦੇ। ਉਹਦਾ ਕੀ ਜਵਾਬ ਹੈ ਕਿ ਕਿੰਨੇ ਨੌਜਵਾਨ ਸਾਡੇ ਪਿਛਲੇ ਸਾਲ ਸਵਾ ਤਿੰਨ ਲੱਖ ਦੇ ਕਰੀਬ ਬੱਚੇ ਸਾਡੇ ਬਾਹਰ ਗਏ, ਜਿਹੜੇ ਸਤਾਹਠ ਹਜ਼ਾਰ ਕਰੋੜ ਦਾ ਸਰਮਾਇਆ ਲੈ ਗਏ ਬਾਹਰ। ਮੈਂ ਦੂਸਰੇ ਪਾਸੇ ਆਨਾ,
ਹੂੰ
ਇੰਨੀ ਮਹਿੰਗੀ ਹੋ ਗਈ ਸਾਡੀ ਉਚੇਰੀ ਸਿੱਖਿਆ, ਬੱਚੇ ਕਹਿੰਦੇ ਇਹਦੇ ਨਾਲੋਂ ਪੜ੍ਹਨਾ ਤੇ ਬਾਹਰ ਵਿਦੇਸ਼ ਜਾ ਕੇ ਪੜ੍ਹ ਲਵੋ।
ਹੂੰ
ਕੱਲੇ ਅਮਰੀਕਾ ਦੇ ਵਿੱਚ ਸੱਠ ਬਿਲੀਅਨ ਯੂ ਐਸ ਡਾਲਰ ਲਾ ਕੇ ਭਾਰਤ ਦੇ ਨੌਜਵਾਨ ਬੱਚੇ ਗਏ ਨੇ। ਸੱਠ ਬਿਲੀਅਨ ਮਤਲਬ ਛਿਆਸੀ ਸੌ ਕਰੋੜ ਦਾ ਇੱਕ ਬਿਲੀਅਨ ਹੈ, ਉਹਨੂੰ ਸੱਠ ਨਾਲ ਮਲਟੀਪਲਾਈ ਕਰ ਲਵੋ ਤੇ ਪੰਜ ਲੱਖ ਕਰੋੜ ਰੁਪਈਆ ਸਾਡੇ ਬੱਚੇ ਮਾਂ-ਬਾਪ ਦਾ, ਪਿਓ ਦਾ, ਜੱਦੀ ਜਾਇਦਾਦਾਂ ਦਾ, ਮਾਂ-ਬਾਪ ਦਾ ਬਣਾਇਆ ਹੋਇਆ ਸਾਰਾ ਸਰਮਾਇਆ ਟੂਮ ਛੱਲਾ ਵੇਚ ਕੇ, ਗਹਿਣੇ ਪਾ ਕੇ ਉਹ ਬਾਹਰ ਗਏ ਨੇ।
ਵੇਚ ਕੇ।
ਤੇ ਹੱਲੇ ਤੱਕ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ ਵੀ ਹੋਇਆ ਕੀ।
ਹੂੰ
ਪੰਜਾਬ ਦੀ ਗੱਲ ਆਪਾਂ ਕਰਦੇ ਹਾਂ, ਅਸੀਂ ਜਾ ਰਹੇ ਹਾਂ ਜਹਾਜ਼ ਭਰ ਕੇ, ਕਦੇ ਅੰਮ੍ਰਿਤਸਰੋਂ ਜਾ ਰਿਹਾ ਜਹਾਜ਼ ਉੱਡ ਰਿਹਾ ਜੀ, ਬੰਬੇ ਜਾ ਰਹੇ ਜੀ, ਤਾਮਿਲਨਾਡੂ 'ਚ ਮਦਰਾਸ ਬੈਠੇ ਆ ਜੀ, ਕਲਕੱਤੇ ਜੀ, ਸਾਡੇ ਪੰਜਾਬ ਦੇ ਵਿੱਚ ਇਨਵੈਸਟਮੈਂਟ ਕਰੋ।
ਹੂੰ ਬਿਲਕੁਲ।
ਕੀ ਆਂਦੀ ਹੈ? ਬਾਰਾਂ ਸੌ ਕਰੋੜ ਦਾ ਇੱਕ ਪ੍ਰੋਜੈਕਟ, ਛੇ ਸੌ ਕਰੋੜ ਦਾ ਇੱਕ ਪ੍ਰੋਜੈਕਟ, ਸੱਤ ਸੌ ਕਰੋੜ ਦਾ ਇੱਕ ਪ੍ਰੋਜੈਕਟ।
ਕੁਛ ਇੱਕ ਵੱਡੇ ਘਰਾਣੇ ਕਾਰਪੋਰੇਟ ਦੇ ਬਸ ਜਿਹੜੇ ਆਉਂਦੇ ਆ।
ਮੈਂ ਦੂਸਰੇ ਪਾਸੇ ਗੱਲ ਕਰਦਾ, ਸਤਾਹਠ ਹਜ਼ਾਰ ਕਰੋੜ ਦਾ ਤੇ ਇੱਕ ਅੰਕੜਾ ਸਰਕਾਰ ਦਾ ਆਪਣਾ ਬੈਂਕਾਂ ਦਾ ਅੰਕੜਾ, ਜਿਹੜਾ ਪੈਸਾ ਬਾਹਰ ਟਰਾਂਸਫਰ ਹੋਇਆ ਏ ਉਹਨਾਂ ਨੌਜਵਾਨ ਬੱਚਿਆਂ ਦਾ, those who are most capable, ਪੜ੍ਹੇ ਲਿਖੇ, ਸਿਆਣੇ, ਸਿਹਤਮੰਦ, ਅੰਗਰੇਜ਼ੀ ਜਾਣਦੇ, ਮੈਡੀਕਲ ਕਰਾ ਕੇ ਬੈਂਕਿੰਗ ਚੈਨਲਾਂ ਰਾਹੀਂ ਸਤਾਹਠ ਹਜ਼ਾਰ ਕਰੋੜ ਬਾਹਰ ਲੈ ਕੇ ਜਾ ਰਹੇ ਨੇ।
ਹੂੰ
ਪੰਜਾਬ ਸਰਕਾਰ ਇੱਕ ਪੈਰ ਲਾ ਕੇ ਕਿੱਲਾ ਕੱਢ ਕੇ ਗੱਲ ਕਰੇ ਵੀ ਸਾਨੂੰ ਤੇ ਬਾਰਾਂ ਸੌ ਚੌਦਾਂ ਸੌ ਕਰੋੜ ਦੀ ਇਨਵੈਸਟਮੈਂਟ ਮਿਲਦੀ ਹੈ, ਬੈਂਕਿੰਗ ਦੇ ਨਾਲ ਟਰਾਈਪਾਰਟਾਈਟ ਐਗਰੀਮੈਂਟ ਹੋਵੇ, ਭਾਰਤ ਸਰਕਾਰ ਇੱਕ ਪਾਸੇ, ਪੰਜਾਬ ਸਰਕਾਰ ਇੱਕ, ਨੌਜਵਾਨ ਬੱਚੇ ਦੋ ਤੇ ਇੰਡਸਟਰੀ ਤਿੰਨ। ਬੈਂਕ ਜਿਹੜੇ ਨੇ ਆਮ ਤੌਰ ਦੇ ਉੱਤੇ ਜਦੋਂ ਤੁਸੀਂ ਗੱਡੀ ਲੈਣ ਜਾਓ, ਤੁਹਾਨੂੰ ਦੋ ਪਰਸੈਂਟ, ਪੰਜ ਪਰਸੈਂਟ, ਈਵਨ ਜ਼ੀਰੋ ਪਰਸੈਂਟ ਤੇ ਫਾਈਨੈਂਸ ਕਰ ਦਿੰਦੇ ਨੇ ਗੱਡੀ।
ਹੂੰ
ਇੰਡਸਟਰੀਅਲ ਤੁਹਾਨੂੰ ਪਤਾ ਲੱਗ ਜਾਏ ਵਾਈਬਲ ਹੈ ਪ੍ਰੋਜੈਕਟ, ਤੁਹਾਨੂੰ ਪੱਚੀ ਪਰਸੈਂਟ ਦੇ ਉੱਤੇ ਤੇ ਹੱਸ ਕੇ ਲੋਨ ਦਿੰਦਾ ਬੈਂਕ। ਮੈਂ ਇੱਕ ਗੱਲ ਕਰਦਾ, ਜਦੋਂ ਪੰਜਾਬ ਦਾ ਨੌਜਵਾਨ ਬੀਤੇ ਸਾਲ ਸਵਾ ਤਿੰਨ ਲੱਖ ਬੱਚਾ ਪੰਜਾਬ ਛੱਡ ਕੇ ਬਾਹਰ ਗਿਆ, ਸਤਾਹਠ ਹਜ਼ਾਰ ਕਰੋੜ ਰੁਪਈਆ ਖਰਚਿਆ, ਮਾਂ-ਬਾਪ ਦੀ ਜਮ੍ਹਾਂ ਪੂੰਜੀ ਲਾਈ, ਪਤਾ ਨਹੀਂ ਕਿੱਥੇ ਡਿੱਗਣੀ ਹੈ। ਜੇ ਪੰਜਾਬ ਸਰਕਾਰ ਬੈਂਕਿੰਗ ਚੈਨਲਾਂ ਰਾਹੀਂ ਇੱਕ ਇਸ ਟੂ ਦਸ ਦਾ ਜੋ ਸਟੈਂਡਰਡ ਰੇਟ ਏ, ਛੇ ਲੱਖ ਸੱਤਰ ਹਜ਼ਾਰ ਕਰੋੜ ਦੀ ਇਨਵੈਸਟਮੈਂਟ ਬਣ ਜਾਂਦੀ ਏ। ਇਹ ਤਿੰਨ ਲੱਖ ਬੱਚੇ ਦਾ ਰੋਜ਼ਗਾਰ ਦਾ ਸਾਧਨ ਬਣਦਾ।
ਹੂੰ।
ਪੰਜਾਬ ਸਰਕਾਰ ਗੱਲ ਕਰੇ, ਛੇ ਲੱਖ ਕਰੋੜ ਮੋਟੇ ਤੌਰ ਤੇ ਲਾ ਲਓ ਗੱਲ ਕਰਨ ਲਈ, ਇੰਨੀ ਵੱਡੀ ਇਨਵੈਸਟਮੈਂਟ ਜੇ ਪੰਜਾਬ 'ਚ ਹੋ ਗਈ, ਤੁਹਾਨੂੰ ਕਿਸੇ ਹੋਰ ਚੀਜ਼ ਦੀ ਲੋੜ ਹੀ ਨਹੀਂ ਹੈਗੀ।